ਮੈਂ ਚਾਹੁੰਦਾ ਕਿ ਹੱਸ ਖੇਡ ਕੇ ਜ਼ਿੰਦਗੀ ਵੀ ਕਟੇ ਔਰ ਨਫ਼ਰਤਾਂ ਦੁਨੀਆ ਚੋਂ ਖਤਮ ਹੋਣ। ਸਾਡਾ ਪੰਜਾਬ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਉਪਾਸ਼ਕ ਹੈ। ਸਾਡੇ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਣ, ਤੇ ਜਾਣ ਉਹ ਮਾਣ ਨਾਲ ਕਹਿਣ ਕਿ ਅਸੀਂ ਪੰਜਾਬ 'ਚ ਪੜ੍ਹੇ ਹੋਏ ਹਾਂ ਔਰ ਮਾਣ ਨਾਲ ਕਹਿਣ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ। ਕਿਸੇ ਨਾ ਕਿਤੇ ਜੇ ਤੰਬੂਆਂ ਤੇ ਬਿਲਡਿੰਗਾਂ 'ਚ ਫਰਕ ਇਹੀ ਹੁੰਦਾ ਕਿ ਤੰਬੂ ਦੀ ਨੀਂਹ ਨਹੀਂ ਹੁੰਦੀ, ਉਹ ਛੇਤੀ ਉੱਡ ਜਾਂਦਾ ਤੂਫਾਨ। ਔਰ ਜਿਹੜੀਆਂ ਤੁਸੀਂ ਇੱਟਾਂ ਤਿਆਰ ਕਰਨੀਆਂ ਨੇ, ਉਹ ਦੇਸ਼ ਦੀ ਨੀਂਹ 'ਚ ਲੱਗਣਗੀਆਂ। ਹੁਣ ਜਾਣਦੇ ਹੋ, ਬੱਚੇ ਦਾ ਇੰਟਰਸਟ ਦੇਖ ਕੇ ਪੜ੍ਹਾਈ ਦੁਨੀਆ 'ਚੋਂ ਖਤਮ ਹੋਣ ਔਰ ਸਾਡਾ ਪੰਜਾਬ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਉਪਾਸ਼ਕ ਹੈ, ਵਿਚਾਰਕ ਹੈ। ਤਾਂ ਅਸੀਂ ਤਾਂ ਸਾਰੀ ਦੁਨੀਆ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਤੇ ਤਰੱਕੀਆਂ ਕਰੀਏ, ਪੜ੍ਹਾਈਆਂ ਕਰੀਏ, ਸਾਡੇ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਣ, ਤੇ ਜਾਣ ਉਹ ਮਾਣ ਨਾਲ ਕਹਿਣ ਕਿ ਅਸੀਂ ਪੰਜਾਬ 'ਚ ਪੜ੍ਹੇ ਹੋਏ ਹਾਂ ਔਰ ਮਾਣ ਨਾਲ ਕਹਿਣ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ। ਸੋ ਇਹਦੇ ਵਾਸਤੇ ਸਾਨੂੰ, ਕਿਉਂਕਿ being a custodian, being a Chief Minister of Punjab, ਮੇਰਾ ਫਰਜ਼ ਬਣਦਾ ਕਿ ਮੈਂ ਸਮੇਂ-ਸਮੇਂ ਤੇ education, higher education, technical education ਦੀ ਮਿਨਿਸਟਰੀ ਜਾਂ ਅਫਸਰਾਂ ਨਾਲ ਬਾਇਓਡਾਟਾ ਮੈਂ ਲੈਂਦਾ ਰਵਾਂ ਕਿ ਕੀ ਹੋ ਰਿਹਾ ਹੈ, ਕੀ ਕਮੀਆਂ ਨੇ, ਹੋਰ ਕਿੱਥੇ ਬਜਟ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਐਜੂਕੇਸ਼ਨ ਦਾ ਬਜਟ। ਪਹਿਲਾਂ ਦਿੱਲੀ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਨੇ ਸਭ ਤੋਂ ਪਹਿਲਾ ਸੂਬਾ, ਹਾਲਾਂਕਿ ਸੂਬਾ ਪੂਰਾ ਨਹੀਂ ਸੀ ਦਿੱਲੀ, ਪਰ 26 ਤੋਂ 27% ਦਾ ਜਿਹੜਾ ਬਜਟ ਸਿਰਫ ਐਜੂਕੇਸ਼ਨ ਦਾ ਰੱਖਿਆ ਸੀ। ਨਹੀਂ ਤਾਂ ਆਪਣੇ ਦੇਸ਼ ਦਾ ਬਜਟ ਜਿਹੜਾ, ਉਹਦੇ 'ਚ 1 ਜਾਂ 2% ਐਜੂਕੇਸ਼ਨ ਤੇ ਹੁੰਦਾ ਹੈ, ਜਦਕਿ ਸਭ ਤੋਂ ਵੱਧ ਐਜੂਕੇਸ਼ਨ ਤੇ ਹੋਣਾ ਚਾਹੀਦਾ। ਇਹ ਨੀਂਹ ਵਾਲੀ ਇੱਟ ਹੈ। ਨੀਂਹ ਵਾਲੀ ਇੱਟ ਜਦੋਂ ਆਪਾਂ ਘਰ ਬਣਾਉਂਦੇ ਹਾਂ ਕੋਈ ਜਾਂ ਬਿਲਡਿੰਗ ਬਣਾਉਂਦੇ ਹਾਂ ਨਾ, ਭੱਠੇ ਵਾਲੇ ਕੋਲ ਜਾਂਦੇ ਹਾਂ ਤਾਂ ਉਹਨੂੰ ਕਹਿੰਦੇ ਹਾਂ ਭਾਵੇਂ 2 ਰੁਪਏ ਵੱਧ ਲੈ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਦੋਮ ਜਾਂ ਸੋਮ ਨਹੀਂ ਦੇਣੀ, ਇਹ ਅੱਵਲ ਦੇਣੀ ਹੈ। ਅੱਵਲ ਮਤਲਬ ਪਹਿਲੇ ਨੰਬਰ ਵਾਲੀ ਇੱਟ, ਜਿਹੜੀ ਪੱਕੀ ਇੱਟ ਹੋਵੇ। ਸੋ ਤੁਹਾਡੇ ਕੋਲੇ ਇੱਟਾਂ ਜਿਹੜੀਆਂ ਆ ਰਹੀਆਂ ਨੇ, ਤੇ ਇਸੇ ਕਰਕੇ ਤੁਹਾਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ, ਕਿ ਤੁਸੀਂ ਨੀਂਹ ਵਾਲੀਆਂ ਇੱਟਾਂ ਤਿਆਰ ਕਰਨੀਆਂ ਨੇ। ਜੇ ਤੁਹਾਡੇ ਵਾਲੀਆਂ ਇੱਟਾਂ ਤੇ ਉੱਤੇ ਬਿਲਡਿੰਗ ਬਣੂਗੀ ਨਾ, ਉਹ ਜ਼ਿਆਦਾ ਦੇਰ ਚੱਲੂਗੀ। ਤੁਸੀਂ ਜਦੋਂ ਬੇਸ ਵਧੀਆ ਬਣਾਇਆ ਹੋਊਗਾ ਕਿਸੇ ਵੀ ਚੀਜ਼ ਦਾ, ਉਹ ਕਹਿੰਦਾ, ਕਿਸੇ ਕਵੀ ਨੇ ਲਿਖਿਆ ਕਿ ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਸਿੱਲ੍ਹੇ ਰਹੇ। ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਸਿੱਲ੍ਹੇ ਰਹੇ। ਭਾਂਬੜ ਵਰਗੀ ਅੱਗ ਦੇ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਦੋਸ਼ ਨਾ ਦੇਵੋ ਝੱਖੜਾਂ ਨੂੰ ਸਿਰ ਤੋਂ ਉੱਡੇ ਤੰਬੂਆਂ ਦਾ, ਰੱਸੇ ਠੀਕ ਨਹੀਂ ਬੰਨ੍ਹੇ ਹੋਣੇ ਜਾਂ ਫਿਰ ਕਿੱਲੇ ਢਿੱਲੇ ਰਹੇ। ਜਾਂ ਤਾਂ ਕਿੱਲੇ ਠੀਕ ਨਹੀਂ ਗੱਡੇ ਹੋਣੇ ਜਾਂ ਰੱਸੇ ਠੀਕ ਨਹੀਂ ਬੰਨ੍ਹੇ ਹੋਣੇ।
ਸੋ ਕਿਸੇ ਨਾ ਕਿਤੇ ਜੇ ਤੰਬੂਆਂ ਤੇ ਬਿਲਡਿੰਗਾਂ 'ਚ ਫਰਕ ਇਹੀ ਹੁੰਦਾ ਕਿ ਤੰਬੂ ਦੀ ਨੀਂਹ ਨਹੀਂ ਹੁੰਦੀ, ਉਹ ਛੇਤੀ ਉੱਡ ਜਾਂਦਾ ਤੂਫਾਨ 'ਚ, ਤੇ ਜਿਹੜੀ ਬਿਲਡਿੰਗ ਹੁੰਦੀ ਹੈ ਉਹਦੀ ਇੱਕ ਨੀਂਹ ਹੁੰਦੀ ਹੈ। ਆ ਜਿਹੜੇ ਤੁਸੀਂ ਦੇਖੀ ਜਾਂਦੇ ਬਾਹਰੋਂ ਤਾਂ ਜੋ ਮਰਜ਼ੀ ਲੱਕੜ ਲਾ ਲਓ, ਜੋ ਮਰਜ਼ੀ ਇਹਦੇ ਤੇ ਨੀਲਾ ਰੰਗ ਕਰ ਲਓ, ਹਰਾ ਕਰ ਲਓ, ਕੋਈ ਪ੍ਰੋਬਲਮ ਨਹੀਂ, ਪਰ ਜਿਹੜੀ ਅਸਲੀ ਚੀਜ਼ ਜਿਹੜੀ ਇਹਦੀ ਹੈ ਉਹ ਦਿਖਦੀ ਨਹੀਂ ਹੈਗੀ, ਉਹ ਨੀਂਹ ਹੈ। ਔਰ ਜਿਹੜੀਆਂ ਤੁਸੀਂ ਇੱਟਾਂ ਤਿਆਰ ਕਰਨੀਆਂ ਨੇ ਉਹ ਦੇਸ਼ ਦੀ ਨੀਂਹ 'ਚ ਲੱਗਣਗੀਆਂ, ਤੇ ਜੇ ਤੁਸੀਂ ਨੀਹਾਂ ਦੇ ਨਿਰਮਾਤਾ ਬਣੋਗੇ ਤਾਂ ਫਿਰ ਸਾਡੀ ਕੌਮ ਜਿਹੜੀ ਹੈ, ਸਾਡਾ ਦੇਸ਼, ਸਾਡਾ ਜਿਹੜਾ ਪੰਜਾਬ, ਸਾਡੀ ਧਰਤੀ, ਉਹ ਵਧੀਆ ਹਰ ਇੱਕ ਫੀਲਡ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਹੁਣ ਜਾਣਦੇ। ਬੱਚੇ ਦਾ ਇੰਟਰਸਟ ਦੇਖ ਕੇ ਪੜ੍ਹਾਇਓ। ਜੇ ਕੋਈ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਖੇਡਾਂ ਤੋਂ ਰੋਕਿਓ ਨਾ, ਜੇ ਕੋਈ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਪੜ੍ਹਾਇਓ। ਸਕੂਲ ਆਫ ਐਮੀਨੈਂਸ ਦਾ ਇਹੀ ਸਾਡਾ ਮਕਸਦ ਹੈ ਕਿ ਜਿਹੜਾ ਬੱਚਾ ਜੋ ਜਿੱਧਰ ਉਹਦਾ ਇੰਟਰਸਟ ਬਣਦਾ ਉਹਨੂੰ ਉੱਧਰ ਲੈ ਕੇ ਜਾਈਏ। ਜੇ ਕੋਈ ਮੈਥ ਵੱਲ ਜਾਣਾ ਚਾਹੁੰਦਾ ਮੈਥ ਵੱਲ ਜਾਵੇ, ਜੇ ਕੋਈ ਰਾਈਟਰ ਬਣਨਾ ਚਾਹੁੰਦਾ ਬਣਾਓ, ਰਾਈਟਰ ਬਣਾਓ। ਹਰ ਇੱਕ ਕਿਸਮ ਦੀ ਐਕਟੀਵਿਟੀ ਉੱਥੇ ਹੋਣੀ ਚਾਹੀਦੀ ਹੈ। ਬੱਚੇ ਦਾ ਪਤਾ ਲੱਗ ਜਾਂਦਾ ਹੌਲੀ ਹੌਲੀ ਕਿ ਬੱਚੇ ਦਾ ਇੰਟਰਸਟ ਕਿੱਧਰ ਹੈ। ਨਹੀਂ ਤਾਂ ਫਿਰ ਮਨਪਸੰਦ ਦੇ ਵਿਸ਼ੇ ਪੜ੍ਹਾਏ ਨਹੀਂ ਜਾਂਦੇ, ਤਾਂ ਫਿਰ ਬੱਚਾ ਅੱਧੇ ਮਨ ਨਾਲ ਪੜ੍ਹਦਾ ਕਿ ਜਿਵੇਂ ਹੁਣ ਉਹ ਮੁੰਡਾ ਕਹਿੰਦਾ ਮੈਂ ਪੁਲਿਸ 'ਚ ਨਹੀਂ ਭਰਤੀ ਹੋਣਾ ਚਾਹੁੰਦਾ, ਮੈਂ ਟੀਚਰ ਬਣਨਾ ਚਾਹੁੰਦਾ। ਤੇ ਉਹਦੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਵੀ ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ, ਉਹਨੂੰ ਪੁਲਿਸ ਪਸੰਦ ਹੈ, ਕੰਮ ਪਸੰਦ ਹੈ। ਸੋ ਇਸ ਕਰਕੇ ਜੇ ਮਨਪਸੰਦ ਦਾ ਕੰਮ ਮਿਲ ਜੇ, ਇਹਦੇ ਵਰਗਾ ਕੋਈ ਮਤਲਬ ਕੋਈ ਰੀਸ ਨਹੀਂ ਇਹਦੇ ਵਰਗੀ ਕਿ ਜੇ ਤੁਹਾਨੂੰ ਜੋ ਤੁਸੀਂ ਚਾਹੁੰਦੇ ਹੋ ਉਹੀ ਕੰਮ ਮਿਲ ਜੇ, ਫਿਰ ਤੁਸੀਂ ਕੰਮ ਨੂੰ ਇੰਜੋਏ ਕਰਦੇ ਹੋ। ਨਹੀਂ ਤਾਂ ਫਿਰ ਅੱਧੇ ਮਨ ਨਾਲ ਜਾਂਦੇ ਹੋ ਤੁਸੀਂ, ਫਿਰ ਅੱਧੇ ਮਨ ਨਾਲ ਘਰੇ ਆਉਂਦੇ ਹੋ ਕਿ ਯਾਰ ਨਹੀਂ, ਮੈਂ ਕੁਝ ਹੋਰ ਕਰਨਾ ਚਾਹੁੰਦਾ ਸੀ ਜ਼ਿੰਦਗੀ 'ਚ, ਪਰ ਕੰਮ ਮੈਥੋਂ ਕੋਈ ਹੋਰ ਕਰਾਈ ਜਾਂਦੇ। ਬਹੁਤ ਸਾਰੇ ਬੰਦੇ ਇਦਾਂ ਦੇ ਹੈਗੇ ਆ ਕਿ ਉਹਨੂੰ ਜੌਬਾਂ ਹੋਰ ਮਿਲ ਗਈਆਂ, ਪੜ੍ਹਾਈਆਂ ਹੋਰ ਕੀਤੀਆਂ ਸੀ, ਮਨ 'ਚ ਸੁਪਨੇ ਹੋਰ ਸੀ, ਤੇ ਕੰਮ ਇਸ ਤਰ੍ਹਾਂ ਦਾ ਮਿਲ ਗਿਆ ਕਿ ਉਹ ਸੁਪਨਿਆਂ ਵੱਲ ਨੂੰ ਕਿਤੇ ਨੇੜੇ ਤੇੜੇ ਵੀ ਨਹੀਂ ਜਾ ਸਕਦੇ। ਪਰ ਫਿਰ ਵੀ ਸ਼ੋਅ ਮਸਟ ਗੋ ਔਨ, ਜ਼ਿੰਦਗੀ ਨੇ ਚੱਲਣਾ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਨਵੇਂ ਸਾਲ ਦੀਆਂ ਵੀ, ਨਵੀਂ ਨਿਯੁਕਤੀ ਦੀਆਂ ਵੀ, ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਪੜ੍ਹਾਏ ਹੋਏ ਬੱਚੇ ਆਉਣ ਵਾਲੇ ਦਿਨਾਂ 'ਚ ਦੇਸ਼ ਦੀ ਤਰੱਕੀ ਦੇ ਵਿੱਚ ਸਭ ਤੋਂ ਉੱਚਾ ਯੋਗਦਾਨ ਪਾਉਣਗੇ ਤੇ ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ ਰਹੂ।